ਕੁਲਜਿੰਦਰ ਕੌਰ।
ਕੁਲਜਿੰਦਰ ਕੌਰ ਜੀ, ਤੁਹਾਡੇ ਹਸਬੰਡ ਜਿਹੜੇ ਆ ਰਵਿੰਦਰ ਸਿੰਘ ਜੀ ਡਿਪੋਰਟ ਹੋ ਕੇ ਬਾਹਰ ਆਏ, ਕਿਹਨਾਂ ਹਾਲਾਤਾਂ ਦੇ ਵਿੱਚ ਗਏ ਸੀ ਅਮਰੀਕਾ ਦੇ ਵਿੱਚ?
ਹਾਂਜੀ। ਗਏ ਤੇ ਬਹੁਤ ਮਾੜੇ ਹਾਲਾਤ ਸੀਗੇ। ਸਾਡੇ ਤੇ ਇੱਕ ਨੰਬਰ 'ਚ ਗੱਲ ਹੋਈ ਸੀ ਏਜੰਟ ਦੇ ਨਾਲ, ਪਰ ਉਹਨਾਂ ਨੇ ਡੌਂਕੀ ਲਵਾਈ ਉਹਨਾਂ ਦੇ ਸਾਡੇ ਮੇ- ਘਰ ਵਾਲੇ ਨੂੰ ਕਿ ਮ- ਬਹੁਤ ਹੀ ਜਦੋਂ ਮਾੜੇ ਹਾਲਾਤ ਦੇ ਵਿੱਚ ਉਹਨਾਂ ਨੂੰ ਭੇਜਿਆ। ਫਿਰ ਵੀ ਅਸੀਂ ਚੱਲ ਫਿਰ ਵੀ ਚੁੱਪ ਰਹੇ ਅਸੀਂ ਕਿ ਚੱਲ ਕੋਈ ਨਹੀਂ, ਕਿ ਚੱਲ ਪਰ- ਰੱਬ ਅੱਗੇ ਦੇਰ ਅੰਧੇਰ ਨਹੀਂ ਹੈਗਾ, ਚੱਲ ਪਹੁੰਚੇਗਾ ਆਪਣੇ ਸਮੇਂ ਦੇ ਨਾਲ। ਪਰ ਫਿਰ ਵੀ ਪੰਦਰਾਂ ਤਰੀਕ ਨੂੰ ਉਹਨਾਂ ਨੇ ਜਦੋਂ ਕ੍ਰੋਸ ਕੀਤਾ ਸੀ ਬਾਰਡਰ, ਅਸੀਂ ਉਹਨਾਂ ਨੂੰ ਅਪੀਲ ਮੈਂ ਕਰਦੀ ਨਹੀਂ ਏਜੰਟ ਨੂੰ ਫੋਨ ਕਿ ਦੱਸੋ ਤੁਸੀਂ ਕੁਛ ਨਾ, ਅੱਜ ਤੱਕ ਕਿੰਨੇ ਦਿਨ ਹੋ ਗਏ ਫੋਨ ਨਹੀਂ ਆਇਆ, ਫੋਨ ਨਹੀਂ ਆਇਆ। ਕਹਿੰਦੇ ਕੋਈ ਨਹੀਂ, ਫਿਰ ਵੀ ਝੂਠੇ ਦਲਾਸੇ ਦਿੰਦੇ ਰਹੇ ਨੇ, ਕੋਈ ਨਹੀਂ ਆਏਗਾ, ਚੌਂਕੀ 'ਚ ਹੋਏਗਾ ਜਾਂ ਕੈਂਪ 'ਚ ਹੋਏਗਾ, ਕਿੱਥੇ ਵੀ ਹੋਏਗਾ। ਪਰ ਅੱਜ ਸਾਨੂੰ ਖਬਰ ਮਿਲੀ ਕਿ ਬਤਾਲੀ ਲੱਖ ਰੁਪਏ ਲਾ ਕੇ ਦਿੱਤਾ ਮੈਂ ਪੂਰਾ ਏਜੰਟ ਨੂੰ, ਸਾਰੇ ਵਿਆਜ ਤੇ ਪੈਸੇ ਨੇ।
ਕਿੰਨੇ ਪੈਸੇ ਲੱਗ ਗਏ?
ਏਜੰਟ ਦੇ ਨਾਲ ਉਸ ਤੋਂ ਬਾਅਦ ਕੋਈ ਰਾਬਤਾ ਹੋਇਆ ਤੁਹਾਡਾ ਕੁਝ ਦਿਨਾਂ ਵਿੱਚ?
ਹਾਂਜੀ, ਹੋਇਆ ਸੀ। ਮੈਂ ਤੇ ਜਿੱਦਣ ਇਹਨਾਂ ਨੇ ਪੰਦਰਾਂ ਤਰੀਕ ਪੰਦਰਾਂ ਜਨਵਰੀ ਨੂੰ ਬਾਰਡਰ ਕ੍ਰੋਸ ਕੀਤਾ ਤੇ ਸਾਨੂੰ ਜਦੋਂ ਮੇਰੇ ਘਰ ਵਾਲੇ ਦਾ ਮੈਸੇਜ ਆਇਆ ਕਿ ਮੈਂ ਬਾਰਡਰ ਕ੍ਰੋਸ ਕਰ ਲਿਆ, ਪਰ ਨਹੀਂ, ਉਹਨੇ ਜਿੱਦਾਂ ਡੋਂਕਰ ਨੇ ਉਹਨਾਂ ਨੇ ਕਿਹਾ ਕਿ ਤੁਸੀਂ ਸਿੱਧਾ ਘਰ ਮੈਸੇਜ ਛੱਡ ਦਿਓ, ਉਦਾਂ ਹੀ ਇਹਨਾਂ ਨੇ ਮੈਸੇਜ ਛੱਡਿਆ ਮੈਨੂੰ ਉਹਨਾਂ ਨੇ ਘਰ। ਉਸ ਤੋਂ ਬਾਅਦ ਅੱਜ ਤੱਕ ਕੋਈ ਫੋਨ ਨਹੀਂ ਆਇਆ ਮੈਨੂੰ, ਕੋਈ ਕੁਛ ਨਹੀਂ।
ਉਸ ਤੋਂ ਬਾਅਦ ਤੁਹਾਨੂੰ ਅੱਜ ਹੀ ਪਤਾ ਲੱਗਾ ਕਿ ਉਹ ਡਿਪੋਰਟ ਹੋ ਗਏ?
ਹਾਂਜੀ ਹਾਂਜੀ। ਅੱਜ
ਕੀ ਕਹਿਣਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਭਾਰਤ ਸਰਕਾਰ ਨੂੰ ਤੁਸੀਂ?
ਅਸੀਂ ਭਾਰਤ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਏਜੰਟ ਮਤਲਬ ਕਿ ਧੋਖਾ ਕਰਦੇ ਨੇ ਸਾਰਿਆਂ ਦੇ ਨਾਲ, ਇਹ ਕਰਨ- ਕਰਨਾ ਬੰਦ ਕਰਨ ਤੇ ਜੇ ਤੇ ਕੋਈ ਹੈ ਗੇਮ ਤੇ ਬੰਦਾ ਸਹੀ ਤਰੀਕੇ ਨਾਲ ਬਾਹਰ ਭੇਜਣ, ਨਹੀਂ ਤੇ ਨਾ ਭੇਜਣ, ਕਿਉਂਕਿ ਪਿੱਛੇ ਗਰੀਬ ਹੁੰਦਾ ਪਰਿਵਾਰ, ਸਾਰੇ ਵਿਆਜ ਤੇ ਚੱਕੇ ਹੁੰਦੇ ਨੇ ਪੈਸੇ ਉਹਨਾਂ ਨੇ। ਮੈਂ ਮੇਰੇ ਦੋ ਬੱਚੇ ਨੇ, ਵੀ ਇੱਕ ਬੇਟਾ ਤੇ ਇੱਕ ਬੇਟੀ ਹੈ।
ਕਿੰਨੇ ਬੱਚੇ ਨੇ?
ਹੋਰ ਪਰਿਵਾਰ 'ਚ ਕਿਹੜੇ ਮੈਂਬਰ ਨੇ?
ਅਮ, ਮੰਮੀ ਡੈਡੀ ਹੈ ਤੇ ਛੋਟਾ ਮੇਰਾ ਦਿਓਰ ਤੇ ਦਰਾਣੀ ਤੇ ਉਹਨਾਂ ਦੇ ਤਿੰਨ ਬੇਟੀਆਂ ਨੇ ਸਾਡੇ ਆਪਣੇ।
ਏਜੰਟ ਦਾ ਕੀ ਨਾਮ ਸੀ?
ਜਸਕਰਨ ਸਿੰਘ, ਸਨ of Mahinder Singh.
ਕਿਹੜੀ ਜਗ੍ਹਾ ਤੋਂ ਸੀ?
ਅਟਾਲੀ ਪਿੰਡ ਦਾ ਹੀ ਹੈ। ਹਾਂਜੀ।
ਸਰ, ਇਹਨੂੰ ਅੱਠ ਮਹੀਨੇ ਹੋ ਗਏ ਸੀ ਗਏ ਨੂੰ। ਘਰ ਦੇ ਹਾਲਾਤ ਬਹੁਤ ਹੀ ਮੰਦੇ ਨੇ, ਬਹੁਤ ਹੀ ਗਰੀਬ ਪਰਿਵਾਰ ਹੈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਹੈ, ਖੇਤੀ ਕਾਫੀ ਮੁਸ਼ਕਲਾਂ 'ਚ ਹੈ ਪਰਿਵਾਰ।
ਕੀ ਮੰਗ ਕਰਦੇ ਹੋ ਭਾਰਤ ਸਰਕਾਰ ਤੋਂ ਤੁਸੀਂ?
ਭਾਰਤ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹੋ ਹੀ ਮੰਗ ਹੈ ਕਿ ਜਿਹੜਾ ਇਹਨਾਂ ਦਾ ਬਣਦਾ ਇਨਸਾਫ ਇਹਨਾਂ ਨੂੰ ਦਿੱਤਾ ਜਾਵੇ ਤੇ ਜੋ ਇਹਦੇ ਏਜੰਟ ਨੇ ਇਹਨਾਂ ਨਾਲ ਧੋਖਾ ਕੀਤਾ ਹੈ, ਜਿੰਨਾ ਵੀ ਇਹਨਾਂ ਦਾ ਪੈਸਾ ਹੈ ਉਹ ਇਹਨੂੰ ਇਹਨਾਂ ਨੂੰ ਵਾਪਸ ਕਰਵਾਇਆ ਜਾਵੇ।
ਜਿਹੜੇ ਬਿਨਾਂ ਲਾਇਸੈਂਸ ਤੋਂ ਬੈਠੇ ਇੱਥੇ ਜਿਹੜੇ ਏਜੰਟ ਲੋਕਾਂ ਦੇ ਵੱਡਾ ਵੱਡੀਆਂ ਰਕਮਾਂ ਲੈ ਕੇ, ਕੋਈ ਲੱਖਾਂ ਦੇ ਨਾਲ ਪੰਜਾਹ ਪੰਜਾਹ ਲੱਖ ਰੁਪਏ ਲੈ ਕੇ ਅਮਰੀਕਾ ਭੇਜਦੇ ਆ ਬਿਨਾਂ ਲਾਇਸੈਂਸ ਤੋਂ, ਉਹਨਾਂ ਤੇ ਕੀ ਕਾਰਵਾਈ ਕਰਵਾਉਣਾ ਚਾਹੁੰਦੇ ਪੰਜਾਬ ਸਰਕਾਰ ਤੋਂ?
ਸਰ, ਪੰਜਾਬ ਸਰਕਾਰ ਉਹਨਾਂ ਤੇ ਕੜੀ ਤੇ ਕੜੀ ਕਾਰਵਾਈ ਕਰੇ ਕੜੀ ਤੇ ਕਿ ਇਹ ਬੱਚਿਆਂ ਨੂੰ ਧੋਖਾ ਦੇ ਕੇ ਗਲਤ ਰਸਤਿਆਂ ਤੋਂ ਇਹ ਭੇਜਦੇ ਨੇ। ਉਹਨਾਂ ਇਹਨਾਂ ਦੇ ਨਾਲ ਜਿੰਨਾ ਵੀ ਪਰਿਵਾਰ, ਇਹ ਇਕੱਲਾ ਇਹੋ ਪਰਿਵਾਰ ਨਹੀਂ, ਤੁਸੀਂ ਦੇਖ ਸਕਦੇ ਇੱਕ ਸੌ ਪੰਜ ਬੱਚੇ ਜਿਹੜੇ ਅੱਜ ਪੰਜਾਬ ਦੇ ਵਾਪਸ ਆਏ ਨੇ, ਉਹਨਾਂ ਦੇ ਉਹ ਸਭ ਹੀ ਇਸੀ ਏਜੰਟਾਂ ਦੇ ਹਥਿਆਰ ਸਾਰੇ ਹੱਥ ਨਾਲ ਜੜ।
ਮੇਰਾ ਨਾਂ ਜੀ ਲਖਵੀਰ ਸਿੰਘ ਹੈ ਜੀ।
ਲਖਵੀਰ ਸਿੰਘ ਜੀ, ਆਪਣਾ ਪਿੰਡ ਟਾਹਲੀ ਹੈ?
ਹਾਂਜੀ ਹਾਂਜੀ।
ਤੁਸੀਂ ਟਾਹਲੀ ਦੇ ਵਸਨੀਕ ਹੋ, ਇਹ ਹਰਵਿੰਦਰ ਸਿੰਘ ਦਾ ਪਰਿਵਾਰ ਬਾਰੇ ਜਾਣਦੇ ਹੋ ਸਭ ਕੁਝ। ਕੀ ਕਹਿਣਾ ਚਾਹੋਗੇ, ਅੱਜ ਉਹ ਟਰੰਪ ਸਰਕਾਰ ਵੱਲੋਂ ਜਿਹੜਾ ਹੈ ਉਹ ਵਾਪਸ ਇੰਡੀਆ ਭੇਜ ਦਿੱਤਾ ਗਿਆ ਹੈ?
ਡਿਪੋਰਟ ਕਰਕੇ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਜੀ ਇਸ ਚੀਜ਼ ਦੇ ਬਹੁਤ ਹੀ ਦੁਖੀ ਹਿਰਦੇ ਨਾਲ ਕਹਿੰਦੇ ਹਾਂ ਕਿ ਜੋ ਵੀ ਟਰੰਪ ਸਰਕਾਰ ਨੇ ਕੀਤਾ, ਬਹੁਤ ਮਾੜਾ ਕੀਤਾ ਹੈ, ਕਿਉਂਕਿ ਜੋ ਵੀ ਆਦਮੀ ਇੱਥੋਂ ਜਾਂਦਾ, ਬੱਚਾ ਜਾਂਦਾ, ਆਪਣੇ ਘਰ ਦੇ ਭਵਿੱਖ ਵਾਸਤੇ ਜਾਂਦਾ ਹੈ, ਤੇ ਉਹ ਜਾ ਕੇ ਫਿਰ ਉੱਥੇ ਜੋ ਕਾਰਵਾਈ ਹੋਈ ਹੈ, ਬਹੁਤ ਮਾੜੀ ਹੋਈ ਹੈ, ਜੋ ਕਿ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ। ਸਾਡਾ ਜੇ ਭਰਾ ਹੀ ਹੈ, ਛੋਟਾ ਹੈ ਹਰਵਿੰਦਰ ਸਿੰਘ, ਮੇਰੇ ਘਰ ਦੇ ਨਾਲ ਹੈ, ਬਿਲਕੁਲ ਘਰ ਇਹਨਾਂ ਦਾ ਨਜ਼ਦੀਕ ਹੈ, ਤੇ ਇਹਨਾਂ ਨੇ ਤਕਰੀਬਨ ਸਾਰਾ ਪੈਸਾ ਚੁੱਕ ਕੇ ਬਤਾਲੀ ਲੱਖ ਰੁਪਏ ਨੇ ਵਿਆਜ ਤੇ ਚੁੱਕ ਕੇ ਦਿੱਤਾ ਹੈ। ਜੋ ਏਜੰਟ ਹੈ, ਉਹ ਥੋੜੇ ਦਿਨ ਪਹਿਲਾਂ ਹੀ ਮੇਰੇ ਸਾਹਮਣੇ ਵੀ ਇਹਨਾਂ ਕੋਲੋਂ ਛੇ ਲੱਖ ਰੁਪਏ ਲੈ ਗਿਆ।
ਕੀ ਮੰਗ ਕਰਦੇ ਹੋ ਤੁਸੀਂ ਭਾਰਤ ਸਰਕਾਰ?
ਅਸੀਂ ਮੰਗ ਕਰਦੇ ਹਾਂ, ਪਹਿਲੀ ਤੇ ਅਸੀਂ ਮੰਗ ਕਰਦੇ ਹਾਂ ਕਿ ਜੋ ਏਜੰਟ ਹੈ, ਉਸ ਤੇ ਕੜੀ ਤੇ ਕੜੀ ਕਾਰਵਾਈ ਹੋਣੀ ਚਾਹੀਦੀ ਹੈ। ਉਸਨੇ ਇਹਨਾਂ ਨੂੰ ਧੋਖੇ ਵਿੱਚ ਰੱਖਿਆ, ਕਿਉਂਕਿ ਇਹ ਦਿਹਾੜੀ ਦੱਪੇ ਵਾਲਾ ਜ਼ਿਮੀਂਦਾਰ ਪਰਿਵਾਰ ਹੈ, ਆਪਣਾ ਗੁਜ਼ਾਰਾ ਕਰਦਾ ਹੈ, ਤੇ ਇਸ ਕਰਕੇ ਉਸ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਦੀ ਜੋ ਮਦਦੀ ਮਾਲੀ ਸਹਾਇਤਾ ਨੇ ਦਿੱਤੀ ਜਾਣੀ ਚਾਹੀਦੀ।
ਪਰਿਵਾਰ ਨੇ ਉਮੀਦ ਕੀਤੀ ਹੋਊਗੀ, ਪਹਿਲੀ ਤਨਖਾਹ ਹੋਊਗੀ, ਅਸੀਂ ਅੱਜ ਗੁਰੂ ਘਰ ਜਾ ਕੇ ਮੱਥਾ ਪਰ ਕਿਤੇ ਨਾ ਕਿਤੇ ਜਿਹੜਾ ਮੰਦਭਾਗੀ ਘਟਨਾ ਘਟ ਗਈ ਹੈ ਜੀ, ਡਿਪੋਰਟ ਹੋਣਾ ਪਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹਨਾਂ ਨੇ ਬੜੀ ਉਮੀਦ ਕੀਤੀ ਹੈ ਜੀ ਮੇਰੇ ਨਾਲ ਬਹੁਤ ਇਹਨਾਂ ਦਾ। ਮੈਂ ਕਹਿੰਦਾ ਜੀ, ਮੇਰੇ ਨਾਲ ਕਈ ਵਾਰੀ ਇਹ ਬ- ਉਹਨਾਂ ਦੀ ਮਿਸਿਸ ਦਾ ਰਾਬਤਾ, ਉਹਨਾਂ ਦੇ ਮਾਤਾ ਪਿਤਾ ਦਾ ਰਾਬਤਾ ਕਰਦੇ ਬੈਠੇ, ਗੱਲਾਂ ਬਾਤਾਂ ਕਰਦੇ ਇੱਥੇ ਕਰਦੇ ਹੁੰਦੇ ਸੀ ਵੀ ਚਲੋ ਜਦੋਂ ਵੀ ਸਾਡੀ ਬ- ਬੱਚਾ ਦੀ ਤਨਖਾਹ ਆਏਗੀ, ਅਸੀਂ ਗੁਰੂ ਮਹਾਰਾਜ ਦੇ ਗੁਰਦੁਆਰਾ ਸਾਹਿਬ ਅਖੰਡ ਪਾਠ ਕਰਾਉ ਸਾਹਿਬ ਕਰਾਉਣਾ ਹੈ। ਤੇ ਪਰ ਜੋ ਪ੍ਰਮਾਤਮਾ ਨੂੰ ਚੰਗਾ ਲੱਗਦਾ ਹੈ, ਉਹ ਹੀ ਕਰਦਾ ਹੈ, ਪਰ ਜੋ ਕਿ ਹੋਇਆ ਬਹੁਤ ਮਾੜਾ।